Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਐਲਨ ਮਸਕ ਤੇ ਡੋਨਲਡ ਟਰੰਪ ਦੀ, ਜਿਹੜਾ ਇਹਨਾਂ ਦੀ ਸਾਂਝ ਟੁੱਟੀ ਆ, ਉਹਦੀ ਚਰਚਾ ਦੁਨੀਆ ਭਰ ਦੇ ਵਿੱਚ ਹੋ ਰਹੀ ਆ। ਦੂਜਾ, ਟਰੈਵਲ ਬੈਨ ਦੇ ਨਾਲ ਲੋਕਾਂ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਰੂਸ ਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ ਔਰ ਬਹੁਤ ਜ਼ਬਰਦਸਤ ਹਮਲਾ ਆ। ਚੌਥਾ, ਅਮਰੀਕਾ ਦੀ ਜਿਹੜੀ ਮਈ ਮਹੀਨੇ ਦੀ ਇਕਨੋਮੀ ਦੀ ਰਿਪੋਰਟ ਆਈ ਆ, ਉਹ ਕੀ ਕਹਿੰਦੀ ਆ। ਤੇ ਆਖਰ ਦੇ ਵਿੱਚ ਇੱਕ ਗੋਰੀ ਔਰਤ ਦੇ ਨਾਲ ਵਿਤਕਰੇ ਸੰਬੰਧੀ ਕੋਰਟ ਨੇ ਫੈਸਲਾ ਦਿੱਤਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਡੋਨਲਡ ਟਰੰਪ ਤੇ ਐਲਨ ਮਸਕ ਦੀ ਆਪਸ ਦੇ ਵਿੱਚ ਟੁੱਟੀ ਸਾਂਝ ਦੀ। ਡੋਨਲਡ ਟਰੰਪ ਤੇ ਐਲਨ ਮਸਕ ਦੀ ਸਾਂਝ ਬਹੁਤ ਸੀ, ਅਸੀਂ ਕੱਲ੍ਹ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ, ਟੁੱਟ ਗਈ ਜਦੋਂ ਕਿ ਜਿਹੜੇ ਐਲਨ ਮਸਕ ਨੇ ਉਹ ਕਹਿੰਦੇ ਸੀ ਕਿ ਇਹ ਟਰੰਪ ਦੇ ਫਸਟ ਬਡੀ ਨੇ ਤੇ ਕੈਂਪੇਨ ਦੇ ਵਿੱਚ ਮਦਦ ਕੀਤੀ ਸੀ, ਕਈ ਸੈਂਕੜੇ ਮਿਲੀਅਨ ਡਾਲਰ ਉਹਦੇ ਵਿੱਚ ਲਾਇਆ ਸੀ। ਲਗਾਤਾਰ ਇਹ ਪਿਛਲੇ ਦਿਨਾਂ ਤੋਂ ਗੱਲਬਾਤ ਆਉਂਦੀ ਸੀ, ਪਰ ਕੱਲ੍ਹ ਦੀ ਹੁਣ ਜ਼ਿਆਦਾ ਚਰਚਾ ਦੇ ਵਿੱਚ ਆ ਤੇ ਹੁਣ ਲੋਕ ਇਹਦੇ ਬਾਰੇ ਅਟਕਲਾਂ ਇਹ ਲਾ ਰਹੇ ਵੀ ਹੋਣਾ ਕੀ ਹੈ। ਦੋ ਵਿਅਕਤੀਆਂ ਦੀ ਸਾਂਝ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ, ਪਰ ਇਹ ਬਹੁਤ ਵੱਡੀ ਗੱਲ ਹੈ। ਇਸ ਵੱਡੀ ਗੱਲ ਦਾ ਇਹ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਤੇ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਇੱਕ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਆ ਤੇ ਦੂਜਾ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦਾ ਮੁਖੀ ਆ। ਇਹ ਗੱਲ ਓਵਰਆਲ ਅਮਰੀਕਾ ਦੇ ਲਈ ਚੰਗੀ ਨਹੀਂ ਆ। ਦਰਅਸਲ ਇਹ ਅਮਰੀਕਾ ਦੇ ਲਈ ਚੰਗੀ ਨਹੀਂ ਆ, ਇਹ ਦੁਨੀਆ ਦੇ ਲਈ ਚੰਗੀ ਨਹੀਂ ਆ। ਇਹਨੇ ਸਿਰਫ ਅਮਰੀਕਾ ਦੇ ਉੱਤੇ ਮਾੜਾ, ਇਹਦਾ ਬਿਨਾਂ ਸ਼ੱਕ ਮਾੜਾ ਅਸਰ ਹੋਣਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਹ ਨਹੀਂ ਕਿ ਇਹਦਾ ਮਾੜਾ ਅਸਰ ਟਰੰਪ ਨੂੰ ਹੋਊਗਾ ਜਾਂ ਰਿਪਬਲਿਕਨ ਨੂੰ ਹੋਊ ਜਾਂ ਰਿਪਬਲਿਕਨ ਦਾ ਉਹ ਸੈਕਟਰ ਜਿਹੜਾ ਟਰੰਪ ਦੇ ਬਹੁਤ ਨੇੜੇ ਆ, ਉਹਨੂੰ ਨੁਕਸਾਨ ਹੋਊਗਾ, ਜਾਂ ਐਲਨ ਮਸਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਉਹਦਾ ਕੋਈ ਅਸਰ ਪੈ ਜਾਊਗਾ। ਉਹਨਾਂ ਦੋਹਾਂ ਦੇ ਉੱਤੇ ਅਸਰ ਤਾਂ ਪੈਣਾ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਐਲਨ ਮਸਕ ਤੇ ਸਿੱਧਾ ਸਿੱਧਾ ਅਸਰ ਪੈਣਾ ਵੀ ਉਹਦੇ ਸਰਕਾਰ ਨਾਲ ਸੰਬੰਧ ਟੁੱਟ ਜਾਣਗੇ, ਜਿੰਨੇ ਕੰਟਰੈਕਟ ਵਗੈਰਾ ਸਾਰੇ ਜਾਂਦੇ ਲੱਗਣਗੇ, ਆਰਥਿਕ ਰੂਪ ਦੇ ਵਿੱਚ ਉਹਦਾ ਨੁਕਸਾਨ ਹੋਊਗਾ, ਕਿਉਂਕਿ ਜੋ ਟਰੰਪ ਹੀ ਉਹਨਾਂ ਨਾਲ ਵੈਰ ਪਾ ਕੇ ਬੈਠ ਗਏ ਜਾਂ ਉਹਨਾਂ ਨੂੰ ਲੱਗਿਆ ਵੀ ਇਹ ਠੀਕ ਨਹੀਂ ਆ। ਦੂਜਾ ਜਿਹੜਾ ਮਾਮਲਾ ਜਿਹੜਾ ਟਰੰਪ ਦਾ ਨੁਕਸਾਨ ਹੋਣਾ, ਉਹ ਇਹ ਹੋਣਾ ਕਿ ਜਿਹੜੇ ਬਿਗ ਬਿਊਟੀਫੁਲ ਬਿੱਲ ਦਾ ਰੌਲਾ ਪੈ ਰਿਹਾ, ਹੋ ਸਕਦਾ ਉਹ ਪਾਸ ਹੀ ਨਾ ਹੋਵੇ ਸੈਨੇਟ ਦੇ ਵਿੱਚੋਂ, ਗੱਲਬਾਤ ਉੱਥੇ ਹੀ ਖਤਮ ਹੋ ਜਾਵੇ। ਹੁਣ ਨਹੀਂ ਪਾਸ ਹੁੰਦਾ ਇਹ, ਹੁਣ ਨਹੀਂ ਪਾਸ ਹੁੰਦਾ ਦਾ ਮਤਲਬ ਸੰਭਾਵਨਾ ਬਹੁਤ ਘਟ ਗਈ ਆ। ਇਹ ਮੁੱਦਾ ਐਡਾ ਵੱਡਾ ਬਣ ਗਿਆ ਪੂਰੀ ਦੁਨੀਆ ਦੇ ਵਿੱਚ, ਜਿਹਦੇ ਬਾਰੇ ਟਰੰਪ ਦੇ ਸਾਥੀ ਸਭ ਤੋਂ ਨੇੜੇ ਦਾ ਫਸਟ ਬਡੀ ਮਤਲਬ ਐਲਨ ਮਸਕ ਇਹ ਗੱਲ ਕਹਿ ਗਿਆ ਤੇ ਰਿਪਬਲਿਕਨ ਸੋਚਣਗੇ ਉੱਥੇ ਕਿ ਇਸ ਚੀਜ਼ ਦਾ ਕਰਨਾ ਕੀ ਹੈ। ਦੂਜੀ ਗੱਲ, ਦੁਨੀਆ ਦੇ ਸਭ ਤੋਂ ਅਮੀਰ ਬੰਦੇ ਦੀ ਜਦੋਂ ਦੌਲਤ ਨੂੰ ਫਰਕ ਪੈ ਰਿਹਾ ਤਾਂ ਉਹ ਸਾਰੀ ਇਕਨੋਮੀ ਦੇ ਉੱਤੇ ਫਰਕ ਪਊਗਾ ਉਹਦਾ। ਜਿਹੜਾ ਇਸ ਵੇਲੇ ਦੁਨੀਆ ਦੇ ਵਿੱਚ ਜਿਹੜਾ ਸਾਰੇ ਦੁਨੀਆ ਦੀ ਗਰੋਥ ਘਟੀ ਆ, ਕੈਨੇਡਾ 'ਚ ਇਸ ਵੇਲੇ ਆਰਥਿਕ ਮੰਦਵਾੜਾ ਚੱਲ ਰਿਹਾ, ਅਮਰੀਕਾ 'ਚ ਆਰਥਿਕ ਮੰਦੀ ਚੱਲ ਰਹੀ ਆ, ਇਹ ਸਾਰੀ ਦੁਨੀਆ ਦੇ ਵਿੱਚ ਹੀ ਇਹ ਹੋ ਰਿਹਾ। ਔਰ ਉਹਦਾ ਮੁੱਖ ਕਾਰਨ ਇਹ ਆ ਕਿ ਜਿਹੜੇ ਟੈਰਿਫ ਸੀਗੇ ਤੇ ਟੈਰਿਫ ਦੇ ਪਿੱਛੇ ਕੌਣ ਸੀ ਤੇ ਇਹਦੇ ਪਿੱਛੇ ਹੁਣ ਕੀ ਆ, ਇਹ ਸਾਰਾ ਸੰਬੰਧ ਸੀਗਾ। ਸੋ ਇਹਦਾ ਅਸਰ ਐਲਨ ਮਸਕ ਤੇ ਡੋਨਲਡ ਟਰੰਪ ਨਾਲ ਨਾ ਰਹਿ ਕੇ ਜਿਹੜੀ ਇਹਨਾਂ ਦੀ ਲੜਾਈ ਚੱਲੀ ਹੈ ਇਸ ਵੇਲੇ, 5 ਜੂਨ ਨੂੰ ਇਹਨਾਂ ਨੇ ਕਮੈਂਟ ਪਾਉਣੇ ਸ਼ੁਰੂ ਕੀਤੇ, ਜਾਣੀ ਕਿ ਕੱਲ੍ਹ, ਆਪਣੇ ਟਰੁੱਥ ਸੋਸ਼ਲ ਦੇ ਉੱਤੇ ਤੇ ਦੂਜੇ ਨੇ ਉਹਦੇ ਉੱਤੇ ਐਕਸ ਦੇ ਉੱਤੇ। ਐਲਨ ਮਸਕ ਨੇ ਸਿੱਧੀ ਆਲੋਚਨਾ ਕੀਤੀ ਆ ਕਿ ਜਿਹੜਾ ਮੇਨ ਟੈਕਸ ਬਿੱਲ ਆ, ਇਹਦੇ ਨਾਲ ਅਮਰੀਕਾ ਦੇ ਵਿੱਚ ਆਰਥਿਕ ਮੰਦਵਾੜਾ ਆਜੂ, ਰਿਸੈਸ਼ਨ ਆਜੂਗਾ, ਜਿਹੜਾ ਸਾਂਭਿਆ ਨਹੀਂ ਜਾਣਾ। ਟਰੰਪ ਨੇ ਉਲਟਾ ਹਿੱਟ ਬੈਕ ਕੀਤਾ। ਉਹ ਕਹਿੰਦਾ ਸਾਰੇ ਸਰਕਾਰੀ ਠੇਕੇ ਜਿੰਨੇ ਇਹਨਾਂ ਦੀਆਂ ਕੰਪਨੀਆਂ ਨੂੰ ਦਿੱਤੇ ਆ ਔਰ ਕਿੰਨੇ ਬਿਲੀਅਨ ਡਾਲਰ ਦੀਆਂ ਸਬਸਿਡੀਆਂ ਤੇ ਡੀਲਾਂ ਦਿੱਤੀਆਂ, ਸਾਰੀਆਂ ਕੈਂਸਲ। ਟੈਸਲਾ ਦੀ ਸਟਾਕ 14% ਥੱਲੇ ਆ ਗਿਆ ਇੱਕ ਦਿਨ ਦੇ ਵਿੱਚ, 14% ਇਨ ਵਨ ਡੇ। ਤੇ ਇਹਦਾ ਜਿਹੜਾ ਉਹ ਜਿਹੜੀ ਟਰੰਪ ਦੀ ਮੀਮ ਕੋਇਨ ਦੀ ਵੈਲਿਊ ਆ, ਉਹ ਵੀ ਬਹੁਤ ਥੱਲੇ ਚਲੇਗੀ ਜਦੋਂ ਇਹ ਸਾਰੇ ਕੁਝ ਦੇ ਵਿੱਚ, ਜਦੋਂ ਇਹ ਲੜਦੀ ਤਰ੍ਹਾਂ ਦੀ ਪਹਿਲਾਂ ਵੀ ਆਪਸ ਦੇ ਵਿੱਚ ਹੀ ਸੀ ਇਹ ਲੜਾਈ, ਜਦੋਂ ਹੀ ਇਹ ਲੜਾਈ ਪਬਲਿਕ ਹੋਈ ਆ, ਉਹਦੇ ਨਾਲ ਹੀ ਇਹ ਸਾਰਾ ਕੁਝ ਵਾਪਰ ਗਿਆ। ਹੁਣ ਇਹ ਆ ਕਿ ਮਸਕ ਨੇ ਟਰੰਪ ਨੂੰ ਅਕਿਊਜ਼ ਕੀਤਾ ਵੀ ਜਿਹੜਾ ਉਹ ਐਪਸਟੀਨ ਵਾਲਾ ਮਾਮਲਾ ਆ, ਐਪਸਟੀਨ ਫਾਈਲਜ਼ ਇਹ ਜਿਹੜੀਆਂ ਇੱਕ ਬਹੁਤ ਵੱਡਾ ਸੈਕਸ ਆਫੈਂਡਰ ਦਾ ਕੇਸ ਆ, ਬੜਾ ਲੰਬਾ ਚੌੜਾ ਇਹ ਚੱਕਰ ਆ, ਉਹਦੇ ਨਾਲ ਜੋੜ ਕੇ ਤੇ ਪਰ ਪ੍ਰੂਫ ਕੋਈ ਨਹੀਂ ਦਿੱਤਾ। ਵਾਈਟ ਹਾਊਸ ਇਸ ਗੱਲ ਤੋਂ ਨਾਰਾਜ਼ ਆ ਵੀ ਤੁਸੀਂ ਇਹ ਕਹਿੰਦੇ ਬਦਕਿਸਮਤੀ ਆ ਕਿ ਐਡਾ ਵੱਡਾ ਇਲਜ਼ਾਮ ਕੋਈ ਲਾ ਰਿਹਾ ਬਿਨਾਂ ਪ੍ਰੂਫ ਤੋਂ। ਪੋਲੀਟੀਕਲ ਡੈਮੇਜ ਇਹਨਾਂ ਦਾ ਹੋਊਗਾ ਇਸ ਲੜਾਈ ਦੇ ਨਾਲ। ਰਿਪਬਲਿਕਨ ਜਿਹੜੇ ਕੁਝ ਲੀਡਰ ਨੇ, ਉਹ ਨਿਊਟਰਲ ਹੋ ਗਏ ਨੇ ਹੁਣ, ਜਾਂ ਤੇ ਉਹ ਆਪਣੇ ਲੀਡਰ ਦੇ ਹੱਕ 'ਚ ਬੋਲਣ, ਪਰ ਕੁਝ ਰਿਪਬਲਿਕਨ ਨਿਊਟਰਲ ਹੋ ਗਿਆ ਵੀ ਉਹ ਬੋਲੇ ਹੀ ਨਹੀਂ ਕੁਝ ਵੀ, ਤੁਹਾਡੀ ਆਪਸ 'ਚ ਲੜਾਈ ਸੀ, ਤੁਸੀਂ ਜੋ ਮਰਜ਼ੀ ਕਰੋ। ਪਰ ਦੂਜੇ ਜਿਹੜੇ ਆ, ਉਹਨਾਂ ਨੇ ਓਪਨਲੀ ਟਰੰਪ ਦੀ ਸਪੋਰਟ ਕੀਤੀ ਹੈ। ਸੋ ਉਹ ਕਹਿੰਦੇ ਵੀ ਐਲਨ ਮਸਕ ਇੱਥੇ ਤੱਕ ਚਲੇ ਗਿਆ, ਇੱਥੇ ਤੱਕ ਨਹੀਂ ਸੀ ਇਹਨੂੰ ਜਾਣਾ ਚਾਹੀਦਾ। ਮਸਕ ਜਿਹੜਾ ਆ, ਉਹ ਕਹਿੰਦਾ ਕਿ ਐਲਨ ਮਸਕ ਨੇ ਇੱਕ ਹਿੰਟ ਦਿੱਤਾ ਹੈ ਵੀ ਮੈਂ ਥਰਡ ਪੋਲੀਟੀਕਲ ਪਾਰਟੀ ਬਣਾ ਲੈਣੀ ਹੈ, ਜਿਹੜੀ 80% ਅਮਰੀਕਨ ਨੂੰ ਰਿਪਰੈਜ਼ੈਂਟ ਕਰੂਗੀ, ਵੀ ਜਿਹੜੇ 10% ਆ, ਉਹ ਕਹਿੰਦਾ ਇੱਧਰਲੇ ਪਾਸੇ ਰਿਪਬਲਿਕਨ ਆ, ਦੂਜੇ 10% ਇੱਧਰਲੇ ਪਾਸੇ ਡੈਮੋਕ੍ਰੈਟ ਆ, ਜਿਹੜੇ ਵਿਚਕਾਰ 80% ਆ, ਜਿਨ੍ਹਾਂ ਦੀ ਕੋਈ ਗੱਲਬਾਤ ਹੀ ਨਹੀਂ, ਉਹਨਾਂ ਲਈ ਉਹ ਕਹਿੰਦਾ ਮੈਂ ਇੱਕ ਨਵੀਂ ਪੋਲੀਟੀਕਲ ਪਾਰਟੀ ਬਣਾ ਦੂੰਗਾ। ਸੋ ਇੱਕ ਵੱਡੀ ਤਸਵੀਰ ਜਿਹੜੀ ਹੈ, ਫਾਈਟ ਦੱਸਦੀ ਹੈ ਕਿ ਬਹੁਤ ਡੂੰਘਾ ਇਹਨਾਂ ਦੇ ਵਿੱਚ ਡਿਵਾਈਡ ਹੋਈ ਆ। ਹੁਣ ਕੀ ਕਰਦੇ ਆ ਇਹ, ਇਹਦਾ ਦੁਨੀਆ ਦੇ ਉੱਤੇ ਕੀ ਅਸਰ ਪੈਂਦਾ, ਇਹ ਦੇਖਣ ਵਾਲੀ ਗੱਲਬਾਤ ਹੋਏਗੀ। ਅਗਲੀ ਗੱਲਬਾਤ ਦੋਸਤੋ, ਜਿਹੜੀ ਆਹ ਵੀਜ਼ਾ ਜਿਹੜੇ ਹੋਏ ਆ ਬੈਨ ਕੀਤੇ ਗਏ ਆ ਦੇਸ਼ਾਂ ਦੇ ਉੱਤੇ, ਕਈ ਇਮੀਗ੍ਰੈਂਟਸ ਜਿਹੜੇ ਨੇ ਉਹ ਉਹਨਾਂ ਬੈਨਡ ਕੰਟਰੀਜ਼ ਤੋਂ ਨੇ ਜਿਨ੍ਹਾਂ ਨੂੰ ਬੈਨ ਕੀਤਾ ਗਿਆ, ਤੇ ਉਹ ਹੁਣ ਕਿੱਦਾਂ ਟੱਬਰਾਂ ਦੇ ਨਾਲ ਮਿਲਣਗੇ, ਕਿੱਦਾਂ ਰੀਯੂਨਾਈਟ ਹੋਣਗੇ, ਇੱਕ ਬਹੁਤ ਵੱਡਾ ਮਸਲਾ ਆ। ਟਰੈਵਲ ਬੈਨ ਨੇ ਉਹ ਸਾਰੇ ਦੇ ਸਾਰੇ ਪਲਾਨਸ ਨੂੰ ਬਲੌਕ ਕਰਤਾ ਜਿਹੜੇ ਲੋਕ ਇਕੱਠੇ ਹੋਣ ਦਾ ਸੁਪਨਾ ਲੈ ਰਹੇ ਸੀ। ਜਿਹੜੀਆਂ ਛੋਟੀਆਂ ਵਿਜ਼ਿਟਸ ਨੇ ਕਿਸੇ ਵਿਆਹ ਸ਼ਾਦੀ ਦੇ ਲਈ ਜਾਂ ਕਿਸੇ ਫਿਊਨਰਲ ਦੇ ਉੱਤੇ ਵੀ ਕੋਈ ਆ ਸਕਦਾ ਕਿ ਨਹੀਂ, ਇਹ ਵੀ ਗੱਲ ਹੁਣ ਅਨਸਰਟਨ ਹੋ ਗਈ, ਇਹਦੇ ਬਾਰੇ ਵੀ ਨਹੀਂ ਪਤਾ। ਜਿਹੜੇ ਇਮੀਗ੍ਰੈਂਟਸ ਨੇ ਉਹ ਡਰੇ ਪਏ ਆ। ਲੀਡਰ ਇਹ ਕਹਿੰਦੇ ਆ ਕਿ ਬਹੁਤ ਸਾਰੀ ਸਟ੍ਰੈਸ ਤੇ ਬਹੁਤ ਸਾਰਾ ਡਰ ਇਹਨਾਂ ਦੇ ਵਿੱਚ ਆ, ਇਸ ਬੈਨ ਨੇ ਚੀਜ਼ਾਂ ਬਹੁਤ ਜ਼ਿਆਦਾ ਬਦਤਰ ਕਰ ਦਿੱਤੀਆਂ, ਖਾਸ ਕਰ ਉਹਨਾਂ ਲੋਕਾਂ ਦੇ ਲਈ ਜਿਹੜੇ ਕਿਸੇ ਖਤਰੇ ਦੇ ਵਿੱਚ ਆਪਣੀਆਂ ਹੋਮ ਕੰਟਰੀਜ਼ ਛੱਡ ਕੇ ਇੱਥੇ ਆਏ ਸੀ।
ਜਿਹੜੇ ਸਕਸੈਸਫੁਲ ਇਮੀਗ੍ਰੈਂਟਸ ਨੇ, ਉਹਨਾਂ ਦੇ ਉੱਤੇ ਵੀ ਅਸਰ ਪਿਆ। ਜਿਹੜੇ ਲੋਕ ਨੇ ਜਿਹੜਾ ਈਰਾਨ ਦੇ ਵਿੱਚੋਂ ਕੁਝ ਬਚ ਕੇ ਆ ਗਏ ਸੀ ਤੇ ਇੱਥੇ ਉਹਨਾਂ ਨੇ ਬਹੁਤ ਮਤਲਬ ਇੱਕ ਜੀਵਨ ਆਪਣਾ ਸਹੀ ਕਰ ਲਿਆ, ਬਿਜ਼ਨਸ ਕੀਤਾ, ਉਹਨਾਂ ਨੂੰ ਵੀ ਲੱਗ ਰਿਹਾ ਵੀ ਸਾਨੂੰ ਬਿਨਾਂ ਵਜ੍ਹਾ ਤੋਂ ਸਜ਼ਾ ਦਿੱਤੀ ਗਈ ਹੈ। ਇਹ ਜਿਹੜੇ ਹੇਤੀਅਨ ਨੇ, ਹੇਤੀ ਤੋਂ ਆਏ, ਉਹ ਰਿਸਕ ਦੇ ਉੱਤੇ ਨੇ। ਓਹਾਈਓ ਦੇ ਵਿੱਚ ਹਜ਼ਾਰਾਂ ਹੇਤੀਅਨ ਨੇ ਜਿਹੜੇ ਲੀਗਲੀ ਮੂਵ ਹੋਏ ਆ ਤੇ ਇਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਲੀਗਲ ਪ੍ਰੋਟੈਕਸ਼ਨ ਜਾਂਦੀ ਲੱਗਣੀ ਹੈ ਜਲਦੀ, ਫਿਰ ਕੀ ਕਰਨਗੇ ਉਹ ਲੋਕ? ਇਸ ਗੱਲ ਤੋਂ ਡਰੇ ਪਏ ਆ ਕਿ ਸਾਨੂੰ ਡਿਪੋਰਟ ਨਾ ਕਰ ਦਿੱਤਾ ਜਾਵੇ, ਵੀ ਅਸੀਂ ਦੁਬਾਰਾ ਆਪਣੇ ਪਰਿਵਾਰਾਂ ਨੂੰ ਦੇਖ ਸਕਾਂਗੇ। ਅਫਗਾਨ ਤੇ ਜਿਹੜੇ ਸੋਮਾਲੀਆ ਵਾਲੇ ਨੇ, ਉਹ ਵੱਖਰੇ ਚਿੰਤਾ 'ਚ ਨੇ। ਹਿਊਸਟਨ ਦੇ ਵਿੱਚ ਅਫਗਾਨ ਤੇ ਸੋਮਾਲੀ ਇਮੀਗ੍ਰੈਂਟਸ ਬਹੁਤ ਜ਼ਿਆਦਾ ਆ, ਉਹ ਡਰੇ ਪਏ ਆ ਵੀ ਉਹ ਕਦੇ ਵੀ ਆਪਣੇ ਪਰਿਵਾਰਾਂ ਦੇ ਨਾਲ ਇਕੱਠੇ ਨਹੀਂ ਹੋ ਸਕਣਗੇ। ਕੁਛ ਨੂੰ ਡਰ ਇਹ ਆ ਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ, ਸੱਜਣ ਮਿੱਤਰ ਆ, ਉਹਨਾਂ ਨੂੰ ਵਾਪਸ ਇੱਥੇ ਆਉਣ ਹੀ ਨਹੀਂ ਦਿੱਤਾ ਜਾਣਾ, ਉਹਨਾਂ ਨੂੰ ਅਲਾਓ ਹੀ ਨਹੀਂ ਕਰਨਾ ਇਹਨਾਂ ਨੇ। ਕੁਛ ਇਮੀਗ੍ਰੈਂਟ ਨੇ ਆਪਣੀਆਂ ਕਹਾਣੀਆਂ ਸਾਂਝੀਆਂ ਕੀਤੀਆਂ, ਉਹ ਕਹਿੰਦੇ ਵੀ ਸਾਨੂੰ ਲਾਈਨਾਂ 'ਚੋਂ, ਏਅਰਪੋਰਟ ਦੀਆਂ 'ਚੋਂ ਬਾਹਰ ਕੱਢ ਲਿਆ ਉਹਨਾਂ ਨੇ ਐਕਸਟਰਾ ਚੈੱਕ ਦੇ ਲਈ ਏਅਰਪੋਰਟਸ ਦੇ ਉੱਤੇ, ਤੇ ਉਹਨਾਂ ਨੂੰ ਮਤਲਬ ਬਹੁਤ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ ਇਸ ਵੇਲੇ ਵੀ ਜਾਣਬੁੱਝ ਕੇ ਸਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜਿਹੜੇ ਕੈਲੀਫੋਰਨੀਆ ਦੇ ਵਿੱਚ ਇਰਾਨੀਅਨ ਰਹਿੰਦੇ ਨੇ, ਉਹਨਾਂ ਦੇ ਉੱਤੇ ਬਹੁਤ ਅਸਰ ਪਿਆ। ਲਾਸ ਐਂਜਲਸ ਦੇ ਵਿੱਚ ਇਰਾਨੀਅਨ ਅਮਰੀਕਨ ਇਹ ਕਹਿੰਦੇ ਆ ਕਿ ਇਸ ਬੈਨ ਦੇ ਨਾਲ ਸਟੂਡੈਂਟਸ, ਪੇਸ਼ੈਂਟਸ ਤੇ ਜਿਹੜੇ ਵਿਜ਼ਿਟਰ ਨੇ ਜਿਹੜੇ ਆ ਰਹੇ ਆ, ਉਹਨਾਂ ਦੇ ਉੱਤੇ ਬਹੁਤ ਵੱਡਾ ਅਸਰ ਪਊਗਾ। ਜਿਹੜੇ ਬਿਜ਼ਨਸ ਓਨਰ ਹੈਗੇ ਆ, ਉਹ ਕਹਿੰਦੇ ਕਿ ਪਾਲਿਸੀ ਫੇਅਰ ਨਹੀਂ ਆ ਤੇ ਇਹਦੇ ਨਾਲ ਇੱਕ ਐਵਰੇਜ ਵਿਅਕਤੀ ਦਾ ਨੁਕਸਾਨ ਹੋ ਰਿਹਾ। ਹੁਣ ਰਿਫਿਊਜੀ ਸਪੋਰਟ ਗਰੁੱਪ ਇਹ ਕਹਿੰਦੇ ਆ ਕਿ ਪਰਿਵਾਰ ਜਿਹੜੇ ਸਟਕ ਨੇ ਲਿੰਬੋ ਦੇ ਵਿੱਚ, ਕਿ ਉਹ ਉਹਨਾਂ ਨੇ ਜਿਹੜੇ ਇਹ ਸਾਰੇ ਰੂਲਸ ਫੋਲੋ ਕੀਤੇ ਆ, ਪਰ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਨੇ ਅੱਗੇ ਜਾਣ ਦੇ ਲਈ ਕਰਨਾ ਕੀ ਆ। ਸੋ ਜਿਹੜੇ ਰਿਫਿਊਜੀ ਨੇ, ਉਹ ਆਪਣੀ ਆਸ ਇੱਕ ਤਰੀਕੇ ਦੇ ਨਾਲ ਗਵਾ ਰਹੇ ਆ। ਸੋ ਹੁਣ ਜਿਹੜਾ ਇੱਕ ਖਾਸ ਤੌਰ ਦੇ ਉੱਤੇ ਸਾਹਮਣੇ ਗੱਲ ਆ ਰਹੀ ਆ, ਰਿਫਿਊਜੀ ਉਹਨਾਂ ਦੀ ਆਸ ਜਾਂਦੀ ਲੱਗ ਰਹੀ ਆ। ਦੂਜਾ, ਅਮਰੀਕਾ ਦੇ ਵਿੱਚ ਜਿਹੜੇ ਕਮਿਊਨਿਟੀ ਲੀਡਰ ਇਹਨਾਂ ਦੇਸ਼ਾਂ ਤੋਂ ਨੇ, ਉਹਨਾਂ ਦਾ ਅਮਰੀਕਾ ਦੇ ਵਿੱਚ ਵਿਸ਼ਵਾਸ ਟੁੱਟ ਰਿਹਾ। ਹੁਣ ਇੱਦਾਂ ਲੱਗਦਾ ਕਿ ਅਸੀਂ ਲੈਸ welcome ਆ, ਸਾਨੂੰ ਕੋਈ ਚਾਹੁੰਦਾ ਨਹੀਂ ਇੱਥੇ। ਸੋ ਇਹਦੇ ਨਾਲ ਕਈ ਤਾਣਾ ਬਾਣਾ ਜਿਹੜਾ ਉਲਝਿਆ ਆ। ਸਰਕਾਰ ਕੋਲੇ ਆਪਣੇ ਗਰਾਊਂਡਸ ਨੇ ਇਹ ਸਾਰੀਆਂ ਪਾਬੰਦੀਆਂ ਦੇ ਲਈ, ਪਰ ਲੋਕ ਜਿਹੜੇ ਨੇ ਉਹਨਾਂ ਦੇ ਉੱਤੇ ਅਸਰ ਹੋ ਰਿਹਾ। ਅਗਲੀ ਗੱਲਬਾਤ ਦੋਸਤੋ, ਰੂਸ ਤੇ ਯੂਕਰੇਨ ਦੀ ਲੜਾਈ ਬਾਰੇ। ਇਹ ਲੜਾਈ ਹੁਣ ਬਹੁਤ ਗੰਭੀਰ ਰੂਪ ਅਖਤਿਆਰ ਕਰ ਰਹੀ ਆ। 3 ਸਾਲ ਤੋਂ ਉੱਤੇ ਲੜਾਈ ਚੱਲਦੀ ਨੂੰ ਹੋ ਗਏ ਆ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਖਬਰ ਕੀਤੀ ਸੀ ਕਿ ਯੂਕਰੇਨ ਨੇ ਜਿਹੜੇ ਡਰੋਨ ਸੀਗੇ ਉਹ ਟਰੱਕਾਂ ਦੇ ਵਿੱਚ ਭੇਜ ਕੇ, ਘਰਾਂ ਦੇ ਵਿੱਚ ਲੁਕੋ ਕੇ ਤੇ ਉੱਥੋਂ ਉਡਾ ਕੇ ਉਹਨਾਂ ਦੇ ਜਿਹੜੇ ਹਮਲਾ ਕੀਤਾ ਉਹਨਾਂ ਦੇ ਪਲੇਨਸ ਦੇ ਉੱਤੇ, ਜਹਾਜ਼ਾਂ ਦੇ ਉੱਤੇ। ਤੇ ਹੁਣ ਉਹਦਾ ਉਲਟ ਹੋਇਆ ਕਿ ਉਹਨਾਂ ਨੇ ਰਿਟੈਲੀਏਟ ਕੀਤਾ ਰਸ਼ੀਆ ਨੇ।
ਰਸ਼ੀਆ ਨੇ ਬਹੁਤ ਵੱਡਾ ਇੱਕ ਰਾਤੋਂ ਰਾਤ ਏਅਰ ਅਟੈਕ ਪੂਰੇ ਯੂਕਰੇਨ ਦੇ ਉੱਤੇ ਡਰੋਨ ਸਟ੍ਰਾਈਕ ਦਾ ਬਦਲਾ ਲੈਣ ਦੇ ਲਈ ਕੀਤਾ। ਜਿਹੜੇ ਰਸ਼ੀਆ ਦੇ ਮਿਲਟਰੀ ਪਲੇਨ ਸੀਗੇ ਖੜੇ, ਉਹਨਾਂ ਦੇ ਉੱਤੇ ਇਹਨਾਂ ਨੇ ਡਰੋਨਾਂ ਦੇ ਨਾਲ ਤਬਾਹੀ ਮਚਾਈ ਸੀ। ਇਹਨਾਂ ਨੇ ਹੁਣ ਉਲਟਾ ਰੂਸ ਨੇ ਲਗਭਗ 400 ਡਰੋਨ ਵਰਤਿਆ, 400 ਮਿਜ਼ਾਈਲ ਵਰਤੀ ਆ, ਜਿਹਦੇ ਵਿੱਚ ਬਹੁਤ ਹੀ ਸ਼ਕਤੀਸ਼ਾਲੀ ਬੈਲਿਸਟਿਕ ਮਿਜ਼ਾਈਲਸ ਵੀ ਆ। ਬਹੁਤੀਆਂ ਜਿਹੜੀਆਂ ਉਹਨਾਂ ਨੇ ਇਹਨਾਂ ਦੀ ਕੈਪੀਟਲ, ਇਹਨਾਂ ਦੀ ਰਾਜਧਾਨੀ ਕੀਵ ਦੇ ਉੱਤੇ ਹਿੱਟ ਕੀਤਾ। ਘੱਟੋ ਘੱਟ 3 ਲੋਕਾਂ ਦੀ ਮੌਤ ਹੋਈ ਆ, 20 ਜ਼ਖਮੀ ਹੋਏ ਆ। ਜਿਹੜੇ ਨਵੇਂ ਏਰੀਏ ਹਿੱਟ ਕੀਤੇ ਗਏ ਆ, ਉਹਨਾਂ ਦੇ ਵਿੱਚੋਂ ਵੈਸਟਰਨ ਪਾਰਟ ਨੇ ਯੂਕਰੇਨ ਦੇ, ਜਿਹੜੇ ਆਮ ਤੌਰ ਦੇ ਉੱਤੇ ਸੇਫ ਸਮਝੇ ਜਾਂਦੇ ਆ। ਇਸੇ ਤਰ੍ਹਾਂ ਜਿਹੜੇ ਸਿਟੀ ਆਫ ਟਰਨੋਪਿਲ ਆ, ਉਹਨੂੰ ਹਿੱਟ ਕੀਤਾ, ਜਿੱਥੇ ਕਿ ਇਹ ਸਭ ਤੋਂ ਹੁਣ ਤੱਕ ਦਾ ਮਾੜਾ ਅਟੈਕ ਦੱਸਿਆ ਜਾ ਰਿਹਾ। ਜਿਹੜੇ ਸਿਵਿਲੀਅਨ ਨੇ, ਜਿਹੜੇ ਸਧਾਰਨ ਲੋਕ ਨੇ, ਯੂਕਰੇਨੀਅਨ ਲੀਡਰ ਇਹ ਕਹਿੰਦੇ ਆ ਕਿ ਜਿਹੜੇ ਇੰਪੋਰਟੈਂਟ ਇਹ ਸਰਵਿਸਿਜ਼ ਨੇ, ਉਹ ਖਤਰੇ ਦੇ ਵਿੱਚ ਪਈਆਂ ਨੇ। ਜਿਹੜੀਆਂ ਲਾਈਟ ਚਲੇਗੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਐਨਰਜੀ ਪਲਾਂਟ ਜਿਹੜੇ ਉਹਨਾਂ ਨੂੰ ਹਿੱਟ ਕੀਤਾ ਹੋ ਸਕਦਾ, ਜਿਹੜੀ ਹੁਣ ਤੱਕ ਸੂਚਨਾ ਆ। ਯੂਕਰੇਨ ਦੇ ਪ੍ਰੈਜ਼ੀਡੈਂਟ ਨੇ ਦੁਨੀਆ ਨੂੰ, ਦੁਨੀਆ ਦੇ ਵਿੱਚੋਂ ਵੀ ਸਪੈਸ਼ਲੀ ਅਮਰੀਕਾ ਤੇ ਯੂਰਪ ਨੂੰ ਕਿਹਾ ਕਿ ਰੂਸ ਦੇ ਉੱਤੇ ਪ੍ਰੈਸ਼ਰ ਜਿਹੜਾ ਵਧਾਉਣ ਦੇ ਲਈ ਸਾਡਾ ਸਾਥ ਦਿਓ। ਉਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਡੇ ਹੱਕ ਦੇ ਵਿੱਚ ਆਓ। ਹੁਣ ਜਿਹੜੇ ਯੂਕਰੇਨੀਅਨ ਏਅਰ ਫੋਰਸ ਨੇ ਇਹ ਕਿਹਾ ਕਿ ਇਹਨਾਂ ਨੂੰ ਜਿਹੜੀ ਵੈਪਨਸ ਨੇ ਖਾਸ ਕਰ ਅਸੀਂ ਉਹ ਕਹਿੰਦੇ ਥੱਲੇ ਸਿੱਟੇ ਆ ਬਹੁਤ ਸਾਰੇ ਇਹਨਾਂ ਦੇ। 38 ਦੇ ਵਿੱਚੋਂ 32 ਜਿਹੜੀਆਂ ਕਰੂਜ਼ ਮਿਜ਼ਾਈਲ ਆ, ਯੂਕਰੇਨ ਕਹਿੰਦਾ ਅਸੀਂ ਸਿੱਟ ਦਿੱਤੀਆਂ। 368, 407 ਦੇ ਵਿੱਚੋਂ 368 ਡਰੋਨ ਸਿੱਟ ਦਿੱਤੇ ਆ। 6 ਉਹ ਕਹਿੰਦੇ ਇਹਨਾਂ ਦੀਆਂ ਬੈਲਿਸਟਿਕ ਮਿਜ਼ਾਈਲ ਸਿੱਟੀਆਂ ਸੀ। ਯੂਕਰੇਨ ਨੇ ਰਸ਼ੀਆ ਦੇ ਕਈ ਮਿਲਟਰੀ ਟਾਰਗੇਟ ਕੀਤੇ ਆ ਆਪਣੇ ਜਿਹੜੇ ਡਰੋਨਸ ਦੇ ਨਾਲ, ਜਿਹਦੇ ਵਿੱਚ ਏਅਰ ਬੇਸ ਤੇ ਫੈਕਟਰੀਜ਼ ਵੀ ਦੱਸੀਆਂ ਜਾ ਰਹੀਆਂ। ਜਿਹੜੀ ਰਸ਼ੀਆ ਦੇ ਈਗਲਸ ਏਅਰ ਬੇਸ ਦੇ ਉੱਤੇ ਬਹੁਤ ਸਾਰੀ ਅੱਗ ਲੱਗੀ ਦਿਖੀ ਆ। ਟਰੰਪ ਨੇ ਇੱਕ ਫੋਨ ਕਾਲ ਕੀਤੀ ਆ ਪੁਤਨ ਨੂੰ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਹਿ ਦਿੱਤਾ ਕਿ ਉਹ ਦੁਬਾਰਾ ਪਿੱਛੇ, ਮਤਲਬ ਉਲਟੀ ਸਟ੍ਰਾਈਕ ਨਾ ਕਰਨ, ਪਰ ਨਾਲ ਹੀ ਉਹਨਾਂ ਨੇ ਇੱਕ ਬਹੁਤ ਵੇਗ ਕਮੈਂਟ ਕੀਤਾ ਆ ਰਸ਼ੀਆ ਤੇ ਯੂਕਰੇਨ ਦੀ ਲੜਾਈ ਨੂੰ। ਉਹਨਾਂ ਨੇ ਇਹ ਕਿਹਾ ਜਿੱਦਾਂ ਨਿਆਣੇ ਗਰਾਊਂਡ 'ਚ ਲੜਦੇ ਹੁੰਦੇ ਆ, kids fighting on a playground. Putin the message ਆਇਆ। ਪੁਤਨ ਨੇ ਯੂਕਰੇਨ ਦੀ ਗਵਰਨਮੈਂਟ ਨੂੰ ਟੈਰਰਿਸਟ ਕਿਹਾ ਤੇ ਉਹਨਾਂ ਨੇ ਟਰੰਪ ਨੂੰ ਦੱਸਿਆ ਕਿ ਉਹਨਾਂ ਨੂੰ ਇਸ ਗੱਲ ਦਾ ਬਹੁਤ ਸਖਤ ਜਿਹੜਾ ਰਿਸਪੌਂਡ ਆ ਉਹ ਕਰਨਾ ਚਾਹੀਦਾ, ਲੋਕ ਚਿੰਤਤ ਨੇ। ਬਹੁਤ ਸਾਰੇ ਲੋਕ ਇਹ ਮੰਨਦੇ ਆ ਕਿ ਟਰੰਪ ਦਾ ਜਿਹੜਾ ਕਮੈਂਟ ਆ, ਉਹ ਇਦਾਂ ਲੱਗਦਾ ਜਿੱਦਾਂ ਕਿ ਉਹ ਰੂਸ ਦਾ ਜਿਹੜਾ ਬਦਲਾ ਲਿਆ ਉਹਦੇ ਨਾਲ, ਮਤਲਬ ਠੀਕ ਆ ਵੀ ਚਲੋ ਠੀਕ ਆ, ਇਹਨਾਂ ਨੇ ਕੀਤਾ, ਉਹਨਾਂ ਨੇ ਕੀਤਾ ਵੀ, ਜਦੋਂ ਕਿ ਬਾਅਦ ਦੇ ਵਿੱਚ ਟਰੰਪ ਨੇ ਕਿਹਾ ਕਿ ਉਹ ਇਹਨਾਂ ਨੂੰ ਰੋਕਣ ਦਾ ਯਤਨ ਕਰ ਰਿਹਾ ਹੈ। ਯੂਕਰੇਨ ਜਿਹੜੇ ਆ ਹੁਣ ਡਰਦੇ ਆ ਕਿ ਸਾਡੇ ਉੱਤੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹਮਲੇ ਹੋ ਸਕਦੇ ਆ। ਅਗਲੀ ਗੱਲਬਾਤ ਦੋਸਤੋ ਜੌਬ ਮਾਰਕੀਟ ਬਾਰੇ ਆ।
ਮਈ ਮਹੀਨੇ ਦੇ ਵਿੱਚ ਅਮਰੀਕਾ ਦੇ ਵਿੱਚ 1,39,000 ਨਵੀਆਂ ਨੌਕਰੀਆਂ ਐਡ ਹੋਈਆਂ, ਜਿਹੜੀਆਂ ਕਿ ਇੱਕ ਬਹੁਤ ਡੀਸੈਂਟ ਨੰਬਰ ਆ, ਪਰ ਬਹੁਤ ਸਟਰੋਂਗ ਨਹੀਂ ਆ ਇਸ ਇਕਨੋਮਿਕ ਅਨਸਰਟਨਟੀ ਦੇ ਟਾਈਮ ਦੇ ਵਿੱਚ। ਜਦੋਂ ਆਰਥਿਕ ਅਨਿਸ਼ਚਿਤਤਾ ਫੈਲੀ ਆ, ਉਸ ਵੇਲੇ ਇਹ ਇੱਕ ਬਹੁਤ ਵੱਡਾ ਨੰਬਰ ਨਹੀਂ ਆ। ਅਨਐਮਪਲੋਇਮੈਂਟ ਰੇਟ ਸਟੇਬਲ ਆ। ਜਿਹੜੀ ਅਨਐਮਪਲੋਇਮੈਂਟ ਰੇਟ ਆ, ਉਹ ਓਨਾ ਹੀ ਰਿਹਾ, ਮਤਲਬ 4.2%। ਮਤਲਬ ਇਹ ਆ ਕਿ ਹਰ 100 ਬੰਦੇ ਦੇ ਪਿੱਛੋਂ 4 ਜਣੇ ਜਿਹੜੇ ਇਸ ਵੇਲੇ ਉਹਨਾਂ ਨੂੰ ਜੌਬ ਚਾਹੀਦੀ ਹੈ ਜਾਂ ਕੰਮ ਲੱਭ ਰਹੇ ਆ। 100 ਦੇ ਵਿੱਚੋਂ 4 ਤੁਸੀਂ ਲਾ ਲਓ ਵੀ 10,000 ਦੇ ਵਿੱਚੋਂ ਜਿਹੜੇ 1000 ਦੇ ਵਿੱਚੋਂ 40, 10,000 ਚੋਂ 400 ਤੇ ਲੱਖ ਦੇ ਪਿੱਛੇ 4000, ਇਹ ਬਹੁਤ ਵੱਡਾ ਨੰਬਰ ਚਲਿਆ ਜਾਂਦਾ। ਹਾਇਰਿੰਗ ਸਲੋ ਆ ਇਸ ਵੇਲੇ। ਕੁਝ EMPLOYER ਜਿਹੜੇ ਨੇ ਉਹ ਕੱਟ ਬੈਕ ਕਰ ਰਹੇ ਆਪਣੀ ਹਾਇਰਿੰਗ ਦੇ ਉੱਤੇ, ਕਿਉਂਕਿ ਆਰਥਿਕ ਕੰਸਰਨ, ਇਕਨੋਮਿਕ ਕੰਸਰਨ ਆ, ਜਿਹਦੇ ਵਿੱਚ ਆ ਟ੍ਰੇਡ ਵਾਲਾ ਰੌਲਾ ਵੀ ਆ, ਜੌਬ ਕੱਟ ਆ ਫੈਡਰਲ ਸਰਕਾਰ ਦੇ ਵਿੱਚ ਤੇ ਜਿਹੜੀਆਂ ਇਮੀਗ੍ਰੈਂਟਸ ਆ ਉਹ ਘੱਟ ਆ ਰਹੇ ਆ। ਜਿਹੜੇ ਜ਼ਿਆਦਾ ਲੋਕ ਹੁਣ ਹੈਲਪ ਲੱਭ ਰਹੇ ਆ, ਮੋਰ ਅਮਰੀਕਨ, ਜ਼ਿਆਦਾ ਅਮਰੀਕਨ ਜਿਹੜੇ ਉਹ ਅਨਐਮਪਲੋਇਮੈਂਟ ਬੈਨੀਫਿਟਸ ਦੇ ਲਈ ਕਰ ਰਹੇ ਆ, ਇਹ ਦੱਸਣ ਦੇ ਲਈ ਕਿ ਜ਼ਿਆਦਾ ਲੋਕ ਜਿਹੜੇ ਆ ਉਹਨਾਂ ਦੀਆਂ ਨੌਕਰੀਆਂ ਜਾ ਰਹੀਆਂ ਤੇ ਨਵੀਂ ਜੌਬ ਲੱਭਣ ਦੇ ਵਿੱਚ ਮੁਸ਼ਕਲ ਆ ਰਹੀ ਆ। ਲੇ ਆਫ ਵਧੀ ਆ ਮਈ ਦੇ ਵਿੱਚ, ਇਹ ਵੀ ਬਹੁਤ ਮਹੱਤਵਪੂਰਨ ਆ। ਲਗਭਗ 93,000 ਲੋਕ ਲੇ ਆਫ ਕੀਤੇ ਗਏ ਆ, ਜਿਹੜਾ ਕਿ 50% ਜ਼ਿਆਦਾ ਆ ਪਿਛਲੇ ਸਾਲ ਜਿੰਨਿਆਂ ਨੂੰ ਇਹ ਕੀਤਾ ਗਿਆ ਸੀ। ਵੱਡੀਆਂ ਕੰਪਨੀਆਂ ਜਿਵੇਂ ਵਾਲਮਾਰਟ ਆ, ਜਿਵੇਂ ਮਾਈਕਰੋਸਾਫਟ ਆ, ਉਹ ਨੌਕਰੀਆਂ ਦੇ ਵਿੱਚ ਕੱਟ ਕਰ ਰਹੇ ਆ। ਜਿਹੜੀ ਇੰਟਰਨਸ਼ਿਪਸ ਨਹੀਂ ਲੱਭ ਰਹੀਆਂ, ਕਿਉਂਕਿ ਜਿਹੜੀ ਜੌਬ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦਾ ਹਾਲ ਆ, ਜਿਹੜੀ ਇੰਟਰਨਸ਼ਿਪ ਆ ਸਪੈਸ਼ਲੀ ਜਿਹੜੀ ਸਟੂਡੈਂਟਸ ਦੇ ਲਈ ਜ਼ਰੂਰੀ ਹੁੰਦੀ ਆ, ਜਿਹੜੇ ਮਤਲਬ ਰੀਸੈਂਟਲੀ ਗ੍ਰੈਜੂਏਟ ਹੋਏ ਹੁੰਦੇ ਆ, ਉਹ ਬਹੁਤ ਔਖੀ ਹੋਈ ਆ ਇਸ ਵੇਲੇ। ਜਿਹੜੇ ਕੁਝ ਸੈਕਟਰ ਨੇ ਉਹਨਾਂ ਦੇ ਵਿੱਚ ਥੱਲੇ ਗਏ ਆ, ਜਿਹੜੇ ਰੈਸਟੋਰੈਂਟ ਆ, ਇਸੇ ਤਰ੍ਹਾਂ ਜਿਹੜੇ ਹੋਟਲ ਆ, ਇਸੇ ਤਰ੍ਹਾਂ ਜਿਹੜੇ ਲੋਕਲ ਗਵਰਨਮੈਂਟ ਦੇ ਕੰਮ ਆ, ਜਿਹੜੇ ਜੌਬ ਡਰਾਈਵ ਕਰਦੇ ਆ ਇਹਨੂੰ ਜੌਬ ਗਰੋਥ ਨੂੰ ਪੈਂਡੈਮਿਕ ਤੋਂ ਬਾਅਦ, ਉਹਨਾਂ ਦੇ ਵਿੱਚ ਫਰਕ ਪਿਆ। ਸੋ ਇੱਕ ਵਾਰੀ ਦੁਬਾਰਾ ਹਾਇਰਿੰਗ ਦੇ ਵਿੱਚ ਕੱਟ ਬੈਕ ਕੀਤਾ ਜਾ ਰਿਹਾ। ਸਪਲਾਈ ਚੇਨ ਦੀ ਪ੍ਰੋਬਲਮ ਆ, ਜਿਹੜੇ ਟ੍ਰੇਡ ਬੈਰੀਅਰਸ ਨੇ ਉਹਨਾਂ ਦੇ ਵਿੱਚ ਸ਼ਿਪਿੰਗ ਡਿਲੇ ਹੋ ਰਿਹਾ, ਸਪੈਸ਼ਲੀ ਵੈਸਟ ਕੋਸਟ ਪੋਰਟ ਦੇ ਉੱਤੇ, ਜਿਨ੍ਹਾਂ ਦੇ ਨਾਲ ਨੌਕਰੀਆਂ ਦੇ ਉੱਤੇ ਅਸਰ ਪੈ ਰਿਹਾ, ਟਰਾਂਸਪੋਰਟੇਸ਼ਨ ਦੇ ਵਿੱਚ, ਵੇਅਰ ਹਾਊਸਿੰਗ ਦੇ ਵਿੱਚ ਤੇ ਮੈਨੂਫੈਕਚਰਿੰਗ ਦੇ ਵਿੱਚ। ਹੈਲਥ ਕੇਅਰ ਗਰੋ ਕਰ ਰਿਹਾ। ਜਿਹੜਾ ਹੈਲਥ ਕੇਅਰ ਇੰਡਸਟਰੀ ਆ, ਉਹ ਹਜੇ ਵੀ ਉਹਦੇ ਵਿੱਚ ਬਹੁਤ ਸਾਰੀਆਂ ਨੌਕਰੀਆਂ ਪੈਦਾ ਹੋ ਰਹੀਆਂ, ਕਿਉਂਕਿ ਅਮਰੀਕਨਸ ਜਿਹੜੇ ਇਸ ਵੇਲੇ ਬਜ਼ੁਰਗ ਹੋ ਰਹੇ ਆ ਜ਼ਿਆਦਾ, ਇਹਨਾਂ ਨੂੰ ਜ਼ਿਆਦਾ ਕੇਅਰ ਚਾਹੀਦੀ ਆ। ਜਿਹੜੇ ਸਾਰੇ ਪਾਰਟ ਇਸ ਸੈਕਟਰ ਦੇ ਚੰਗਾ ਨਹੀਂ ਕਰ ਰਹੇ, ਕੁਝ ਸੈਕਟਰ ਦੇ ਵਿੱਚ ਹੀ ਹਾਲਤ ਠੀਕ ਠਾਕ ਆ। ਜਿਨ੍ਹਾਂ ਨੇ ਨੌਕਰੀ ਚਾਹੀਦੀ ਉਹ ਇਸ ਵੇਲੇ ਸਟਰਗਲ ਕਰ ਰਹੇ ਆ। ਹਾਈਲੀ ਕੁਆਲੀਫਾਈਡ ਲੋਕ, ਪਬਲਿਕ ਹੈਲਥ ਵਰਕਰ ਜਿਹੜੇ ਨੇ ਕੁਛ, ਉਹਨਾਂ ਨੂੰ ਨੌਕਰੀ ਲੱਭਣੀ ਮੁਸ਼ਕਲ ਹੋਈ ਆ ਵੀ ਕਿਸੇ ਤਰ੍ਹਾਂ ਉਹਨਾਂ ਨੂੰ ਕੋਈ ਹਾਇਰ ਕਰ ਲਵੇ। ਸੈਂਕੜੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਉਹਨਾਂ ਦੇ ਉੱਤੇ ਉੱਦਾਂ ਦੀਆਂ ਉੱਦਾਂ ਪਈਆਂ ਨੇ।
ਅਗਲੀ ਗੱਲਬਾਤ ਦੋਸਤੋ ਇੱਕ ਸੁਪਰੀਮ ਕੋਰਟ ਦੇ ਫੈਸਲੇ ਬਾਰੇ। ਸੁਪਰੀਮ ਕੋਰਟ ਨੇ ਇੱਕ ਵਾਈਟ ਵੂਮਨ, ਜਾਣੀ ਕਿ ਗੋਰੀ ਔਰਤ ਨੂੰ ਸਪੋਰਟ ਕੀਤੀ ਆ। ਕੋਰਟ ਨੇ, ਇਹਦਾ ਨਾਂ ਔਰਤ ਦਾ ਦੱਸਦੇ ਆ ਮਾਰਲੀਅਨ ਏਮਸ, ਇਹਨੂੰ ਜਿਹੜੀ ਕਿ ਇੱਕ ਸਟ੍ਰੇਟ ਵਾਈਟ ਵੂਮਨ ਆ, ਇਹ ਜਿਹੜੀ ਇਹਨੇ ਇਹ ਕਿਹਾ ਵੀ ਮੇਰੇ ਨਾਲ ਧੱਕਾ ਹੋਇਆ। ਆਮ ਤੌਰ ਦੇ ਉੱਤੇ ਬਹੁ ਗਿਣਤੀ ਨਾਲ ਧੱਕਾ ਨਹੀਂ ਹੁੰਦਾ, ਜਿਹੜਾ ਮਾਈਨੋਰਿਟੀਜ਼ ਹੁੰਦੇ ਉਹਨਾਂ ਨਾਲ ਧੱਕਾ ਹੁੰਦਾ। ਕਹਿੰਦੀ ਮੇਰੇ ਨਾਲ ਧੱਕਾ ਹੋਇਆ। ਧੱਕਾ ਕੀ ਹੋਇਆ ਕਿ ਉਹ ਕਹਿੰਦੀ ਮੈਨੂੰ ਕੰਮ ਦੇ ਉੱਤੇ ਉਹ ਬਣਦਾ ਮੇਰੀ ਤਰੱਕੀ ਜਾਂ ਮੇਰਾ ਰੁਤਬਾ, ਮੇਰੀ ਤਨਖਾਹ, ਮੇਰਾ ਯੋਗਦਾਨ ਨਹੀਂ ਦਿੱਤਾ, ਮੇਰੀ ਥਾਂ ਦੇ ਉੱਤੇ ਇੱਕ ਯੰਗਰ ਜਿਹੜਾ ਗੇ ਕੋ ਵਰਕਰ ਆ ਉਹਨੂੰ ਦੇ ਦਿੱਤਾ, ਉਹਨੂੰ ਪ੍ਰਮੋਸ਼ਨ ਦੇ ਦਿੱਤੀ ਤੇ ਮੇਰੀ ਡਿਨਾਈ ਕਰ ਦਿੱਤੀ ਵੀ ਮੇਰੇ ਨਾਲ ਵਿਤਕਰਾ ਹੋਇਆ ਇੱਥੇ ਸਾਫ਼-ਸਾਫ਼। ਰੂਲ ਜਿਹੜੇ ਨੇ ਉਹ ਸਾਰਿਆਂ ਦੇ ਲਈ ਆ। ਕੋਰਟ ਨੇ ਇਹ ਕਿਹਾ ਕਿ ਸਾਰੇ ਵਰਕਰ ਬਿਨਾਂ ਇਸ ਗੱਲ ਤੋਂ ਕਿ ਉਹਨਾਂ ਦੀ ਰੇਸ ਕਿਹੜੀ ਆ, ਉਹਨਾਂ ਦਾ ਜੈਂਡਰ ਕੀ ਆ ਜਾਂ ਉਹ ਸੈਕਸ਼ੂਅਲ ਓਰੀਐਂਟੇਸ਼ਨ ਕੀ ਆ, ਉਹਨਾਂ ਨੂੰ ਸਾਰੇ ਰੂਲਸ ਫੋਲੋ ਕਰਨੇ ਪੈਣਗੇ। ਰੂਲਸ ਫੋਲੋ ਕਰਨ ਦਾ ਮਤਲਬ ਕੀ ਆ? ਜੇ ਕਿਸੇ ਬਲੈਕ ਭਾਈਚਾਰੇ ਦੇ ਵਿਅਕਤੀ ਨਾਲ ਧੱਕਾ ਹੁੰਦਾ, ਉਹ ਇੱਕ ਜੌਬ ਡਿਸਕ੍ਰਿਮੀਨੇਸ਼ਨ ਪ੍ਰੂਵ ਕਰਦਾ ਕਿ ਮੇਰੇ ਨਾਲ ਇੱਦਾਂ ਇੱਦਾਂ ਹੋਈ ਆ। ਐਸੇ ਤਰੀਕੇ ਨਾਲ ਕਿਸੇ ਹੋਰ ਘੱਟ ਗਿਣਤੀ ਨਾਲ ਧੱਕਾ ਹੁੰਦਾ, ਉਹ ਪ੍ਰੂਵ ਕਰਦਾ। ਕੋਰਟ ਨੇ ਇਹ ਕਿਹਾ ਵੀ ਇਸ ਮਾਮਲੇ ਦੇ ਵਿੱਚ ਵੀ ਇਸ ਔਰਤ ਨੂੰ ਇਸੇ ਤਰ੍ਹਾਂ ਪ੍ਰੂਵ ਕਰਨਾ ਪਊਗਾ। ਰੂਲ ਸਾਰਿਆਂ ਦੇ ਲਈ ਸੇਮ ਆ। ਜਿਹੜੇ ਕੁਝ ਹਿੱਸਿਆਂ ਦੇ ਵਿੱਚ ਅਮਰੀਕਾ ਦੇ ਕੋਰਟਸ ਦੇ ਵਿੱਚ ਇਹ ਜਿਹੜਾ ਔਖਾ ਆ, ਮੁਸ਼ਕਲ ਕੰਮ ਆ, ਉਹਨਾਂ ਨੂੰ ਗੋਰਿਆਂ ਨੂੰ ਡਿਸਕ੍ਰਿਮੀਨੇਸ਼ਨ ਪ੍ਰੂਵ ਕਰਨਾ ਵੀ ਸਾਡੇ ਨਾਲ ਧੱਕਾ ਹੋਇਆ, ਤੇ ਉਹਨਾਂ ਨੂੰ ਐਕਸਟਰਾ ਐਵੀਡੈਂਸ ਚਾਹੀਦੀ ਹੈ ਇਹ ਗੱਲ ਸਿੱਧ ਕਰਨ ਦੇ ਲਈ। ਸੁਪਰੀਮ ਕੋਰਟ ਨੇ ਇਹ ਕਿਹਾ ਕਿ ਬਹੁਤ ਅਨਫੇਅਰ ਆ ਤੇ ਇਹ ਅਨਕਨਸਟੀਟਿਊਸ਼ਨਲ ਆ, ਇਹ ਜਿਹੜਾ ਸੰਵਿਧਾਨਿਕ ਤੌਰ ਦੇ ਉੱਤੇ ਠੀਕ ਨਹੀਂ ਹੈ। ਜਸਟਿਸ ਜੈਕਸਨ ਨੇ, ਜਿਨ੍ਹਾਂ ਨੇ ਇਹ ਗੱਲ ਆਪਣੀ ਓਪੀਨੀਅਨ ਲਿਖੀ ਆ, ਉਹ ਕਹਿੰਦੇ ਕਿ ਜਿਹੜੀ ਬਲੈਕ ਵੂਮਨ ਆ ਕੋਰਟ ਦੇ ਵਿੱਚ, ਜਿਹੜੀ ਓਨਲੀ ਬਲੈਕ ਵੂਮਨ ਆ ਇਹ ਕੋਰਟ ਦੇ ਵਿੱਚ, ਜਸਟਿਸ ਕੇਟਾਂਜੀ ਬਰਾਊਨ ਜੈਕਸਨ, ਉਹਨੇ ਇਹ ਲਿਖਿਆ ਕਿ ਕਾਂਗਰਸ ਨੇ ਕਦੇ ਵੀ ਨਹੀਂ ਕਿਹਾ ਕਿ ਜਿਹੜਾ ਕੋਈ ਮੈਜੋਰਿਟੀ ਗਰੁੱਪ ਆ ਉਹਦੇ ਲਈ ਜ਼ਿਆਦਾ ਹਾਰਡ ਟਾਈਮ ਹੋਣਾ ਚਾਹੀਦਾ ਡਿਸਕ੍ਰਿਮੀਨੇਸ਼ਨ ਵਾਲੇ ਕੇਸਾਂ ਦੇ ਵਿੱਚ। ਹੁਣ ਜਿਹੜੇ ਜ਼ਿਆਦਾ ਲਾਸੂਟ ਆ ਉਹ ਵੀ ਇਦਾਂ ਹੀ ਹੋਣਗੇ। ਲੀਗਲ ਐਕਸਪਰਟ ਇਹ ਕਹਿੰਦੇ ਆ ਕਿ ਰੂਲਿੰਗ ਦੇ ਨਾਲ ਜ਼ਿਆਦਾ ਜਿਹੜੇ ਲਾਸੂਟ ਆ ਉਹ ਵਾਈਟ ਹੁਣ ਮੇਲ ਜਾਂ ਜਿਹੜੇ ਇਹ ਵਰਕਰ ਆ ਇਹ ਫਾਈਲ ਕਰਨਗੇ, ਕਿਉਂਕਿ ਪਹਿਲਾਂ ਇਹ ਸੀਗਾ ਵੀ ਇਹ ਡਰਦੇ ਸੀ ਜਾਂ ਇਹਨਾਂ ਨੂੰ ਜ਼ਿਆਦਾ ਸਿੱਧ ਕਰਨਾ ਪੈਂਦਾ ਸੀ। ਹੁਣ ਜਦੋਂ ਕੋਰਟ ਨੇ ਕਹਿ ਦਿੱਤਾ ਵੀ ਵਿਤਕਰਾ ਵਿਤਕਰਾ ਆ ਤੇ ਜੇ ਵਿਤਕਰਾ ਸਿੱਧ ਕਰਨਾ ਉਹ ਸਾਰਿਆਂ ਨੂੰ ਉਸੇ ਤਰੀਕੇ ਨਾਲ ਕਰਨਾ ਪਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਾਈਟ ਨੇ ਜਾਂ ਮੇਲ ਨੇ ਉਹ ਜਿਹੜੇ ਆ ਜ਼ਿਆਦਾ ਇਸ ਪਾਸੇ ਨੂੰ ਫਾਈਲ ਕਰ ਸਕਦੇ ਆ। ਸੋ ਇਹ ਕੇਸ ਜਿਹੜਾ ਆ, ਏਮਸ ਦਾ ਕੇਸ ਆ, ਇਹ ਵਾਪਸ ਲੋਅਰ ਕੋਰਟ ਦੇ ਵਿੱਚ ਚਲਿਆ ਗਿਆ। ਉਹਦਾ ਕਲੇਮ ਰਿਜੈਕਟ ਕਰ ਦਿੱਤਾ, ਪਰ ਰਿਜੈਕਟ ਕਰ ਦਿੱਤਾ ਗਿਆ ਸੀ, ਪਰ ਹੁਣ ਇਹ ਦੁਬਾਰਾ ਵਾਪਸ ਉੱਥੇ ਇਹਨਾਂ ਨੇ ਰੀਕਨਸੀਡਰੇਸ਼ਨ ਦੇ ਲਈ ਇਹੀ ਸਟੈਂਡਰਡ ਜਿਹੜਾ ਉਹਨੇ ਕਿ ਸਾਰਿਆਂ ਦੇ ਲਈ ਯੂਜ਼ ਕਰਨਾ, ਉਹ ਵਾਪਸ ਭੇਜ ਦਿੱਤਾ ਆ ਤੇ ਉਹਦੀ ਨੌਕਰੀ ਵੀ ਚਲੀ ਗਈ ਆ, ਉਹਦੀ ਤਨਖਾਹ ਵੀ ਚਲੀ ਗਈ ਆ।
ਇਹਨੂੰ ਡਿਮੋਟ ਕਰਤਾ, ਯਾਨੀ ਇੱਕ ਤਾਂ ਤਰੱਕੀ ਹੁੰਦੀ ਨਾ, ਇਹਨੂੰ ਪਿੱਛੇ ਨੂੰ ਕਰ ਦਿੱਤਾ ਤੇ 40% ਇਹਦੀ ਸੈਲਰੀ ਚਲੇਗੀ। ਇੱਕ ਯੰਗ ਗੇ ਮੈਨ, ਉਹਨੂੰ ਜਿਹੜੀ ਆ, ਜਿਹੜਾ ਕਿ ਉਹ ਕਹਿੰਦੀ ਰਿਕੁਆਇਰਮੈਂਟ ਵੀ ਨਹੀਂ ਸੀ ਕਰਦਾ, ਉਹਨੂੰ ਇਹ ਨੌਕਰੀ ਦੇ ਦਿੱਤੀ ਸੀ। ਸੋ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਆਇਆ, ਇਹਦੇ ਨਾਲ ਆਉਣ ਵਾਲੇ ਕਈ ਫੈਸਲਿਆਂ ਦੇ ਉੱਤੇ ਵੱਡਾ ਅਸਰ ਪੈਣ ਦੀ ਸੰਭਾਵਨਾ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।